ਜੇ ਤੂੰ ਰੱਬ ਨੂੰ ਭੁੱਲ ਕੇ ਖਾਣ ਪੀਣ 'ਚ ਹੀ ਰਹਿ ਗਿਆ ਨਾ। ਹਜੂਰ ਕਹਿੰਦੇ ਨੇ, ਫਿੱਟ ਏਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ।
ਵਾਹ।
ਹੁਣ ਜਿਹਦਾ ਢਿੱਡ ਵਧਿਆ ਕਿਤੇ ਗੁੱਸਾ ਨਾ ਕਰ ਜਿਓ ਵੀ ਮੈਂ ਤਾਂ ਬਾਣੀ ਦੀ ਪੰਕਤੀ ਬੋਲੀ ਏ। ਜਿਹਦਾ ਢਿੱਡ ਐ ਤੂੰਬੇ ਵਾਂਗੂ ਉਹ ਗੁੱਸਾ ਨਾ ਕਰੇ ਬਈ। ਫਿੱਟ ਇਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ। ਮਹਾਰਾਜ ਕਹਿੰਦੇ ਧਕਾਰ ਤੇਰੀ ਜ਼ਿੰਦਗੀ, ਮਨੁੱਖਾ ਦੇਹੀ ਐਡੀ ਕੀਮਤੀ ਦਾਤ ਤੈਨੂੰ ਰੱਬ ਨੇ ਬਖਸ਼ੀ ਤੇ ਤੂੰ ਇਹਦੀ ਵੀ ਕਦਰ ਨਾ ਹੋਈ। ਇਹਨੂੰ ਖਾ ਖਾ ਕੇ ਕਿਹੜੇ ਪਾਸੇ ਲਾ ਲਿਆ, ਰੋਗ ਲਾ ਲਏ ਤੈਂ। ਚਲੋ ਕਈਆਂ ਦੇ ਮੋਟਾਪਾ ਖੂਨ ਵਿੱਚ ਵੀ ਹੁੰਦਾ, ਐਵੇਂ ਗੁੱਸਾ ਨਾ ਕਰ ਜਿਓ। ਕਈਆਂ ਨੂੰ ਕੋਈ ਬਿਮਾਰੀ ਵੀ ਲੱਗੀ ਹੁੰਦੀ ਹੈ, ਚਲੋ ਉਹ ਵੀ ਬੰਦੇ ਮੋਟੇ ਹੋ ਜਾਂਦੇ ਆ। ਪਰ ਮਹਾਰਾਜ ਕਹਿੰਦੇ ਜੇ ਤੂੰ ਰੱਬ ਨੂੰ ਭੁੱਲ ਕੇ ਇਕੱਲਾ ਖਾਣ ਪੀਣ 'ਚ ਹੀ ਰਹਿ ਗਿਆ ਨਾ, ਤੇਰੀ ਜ਼ਿੰਦਗੀ ਧਕਾਰ ਹੈ। ਮੈਂ ਡਾਕਟਰ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਜੀ ਕਿਵੇਂ ਖਾਣਾ ਚਾਹੀਦਾ ਹੈ? ਹੁਣ ਸੁਣ ਲਿਓ ਸਾਰੇ। ਉਹ ਕਹਿੰਦਾ ਮਹਾਰਾਜ ਬਾਤ ਸੁਣੋ, ਢਿੱਡ ਨੂੰ 40% ਰੋਟੀਆਂ ਨਾਲ ਭਰੀਦੇ ਅੰਨ ਨਾਲ। ਮੈਂ ਕਿਹਾ ਜੀ 40% ਹੀ? ਕਹਿੰਦੇ ਹਾਂ। ਬਾਕੀ ਕਹਿੰਦੇ ਜੀ 40% ਪਾਣੀ ਪੀਦਾ। ਅੱਛਾ, ਮੈਂ ਕਿਹਾ ਜੀ 20 ਬਚ ਗਿਆ। ਕਹਿੰਦੇ ਉਹ ਖਾਲੀ ਰੱਖੀਦਾ ਵੀ ਸਾਹ ਆਉਂਦਾ ਰਹੇ। ਚਲੋ ਮੈਂ ਕਿਹਾ ਜੀ ਗੱਲ ਬਣ ਗਈ। ਫਿਰ ਮੈਂ ਪੁੱਛਿਆ ਸਾਡੇ ਲਾਣੇ ਤੋਂ, ਮੈਂ ਕਿਹਾ ਤੁਸੀਂ ਕਿਵੇਂ ਖਾਂਦੇ ਹੁੰਦੇ ਹੋ? ਕਹਿੰਦੇ ਬਾਬਾ ਜੀ ਅਸੀਂ 100% ਢਿੱਡ ਰੋਟੀਆਂ ਨਾਲ ਭਰ ਲਈਦਾ, 100% ਹੀ। ਉਹ ਮੈਂ ਕਿਹਾ ਪਾਣੀ ਕਿੱਥੇ ਪਾਉਂਦੇ ਹੋ? ਪਾਣੀ ਤਾਂ ਕਹਿੰਦੇ ਉੱਤੇ ਤਰੇੜਾਂ ਤਰੂੜਾਂ 'ਚ ਹੀ ਪਾਈਦਾ। ਉਹ ਮੈਂ ਕਿਹਾ ਸਾਹ ਫਿਰ? ਕਹਿੰਦੇ ਸਾਹ ਦਾ ਕੀ ਆਵੇ ਭਾਵੇਂ ਨਾ ਆਵੇ, ਸਾਹ ਦੀ ਕੋਈ ਗੱਲ, ਆਪਣਾ ਵੀ ਹਾਲ ਇਹੀ ਕੋਈ ਪਕੌੜੇ ਖਾਈ ਜਾਣੇ ਆ ਖਾਈ ਜਾਣੇ ਆ, ਸਾਹ ਦਾ ਕੀ ਆਵੇ ਭਾਵੇਂ ਨਾ ਆਵੇ।